ਸਵਾਗਤ ਨਹੀਂ ਹੀ ਕੰਮ ਕਰਦੇ ਪਏ ਅੰਦਰ ਬਾਹਰੋਂ ਫਾਇਰ ਆਇਆ ਇੱਕ ਦੋ ਫਾਇਰ ਵੱਜੇ ਤੇ ਨਹੀਂ ਨਹੀਂ ਮੋਟਰਸਾਈਕਲ ਤੇ ਸਵਾਗਤ ਕੀ ਕਰ ਰਹੇ ਨੇ ਜਿਹੜਾ ਫਾਇਰ ਵੱਜਾ ਫਾਇਰ ਨਹੀਂ ਹੈ ਅਭੀ ਬੈਨਾ ਫਲੋਰਟੀ ਨੇ ਕੋਲ ਆਉਂਦੀਆਂ ਨੇ ਮੁੜ ਕੇ ਡਿਪਟੀ ਸਰ ਨੂੰ ਕੀਤੀ ਹੈਗੀ ਕੋਲ ਆਪਾਂ ਤੇ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਝਾੜਿਆ ਹੈ ਉਹਨਾਂ ਨੂੰ ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕੋਲ ਨਹੀਂ ਕਰਦਾ ਬਾਅਦ ਫੋਨ ਵੀ ਨਹੀਂ ਆਇਆ ਤੇ ਉਸ ਬਾਅਦ ਇਹ ਫਾਇਰ ਹੋਇਆ ਇਹਨਾਂ ਨੂੰ ਇਹ ਤਿੰਨ ਚਾਹਤਾਂ ਤੋਂ ਆਉਂਦੀਆਂ ਹੈ। ਕਿਹੜਾ ਕੋਈ ਗੈਂਗ ਪਤਾ ਕਿ ਨਾਮ ਸਾਹਿਬ ਭਾਈ ਨੂੰ ਪਤਾ ਉਹ ਹੀ ਉਹਨਾਂ ਨੂੰ ਫੋਨ ਹੁੰਦੀ ਉਹਨਾਂ ਨੰਬਰ ਤੇ ਹੁੰਦੀ ਰਿਹਾ। ਪਤਾ ਦੇਣੇ ਕੌਣ ਨੂੰ? ਨਹੀਂ ਉਹ ਹੀ ਬੋਲਦੇ ਵੀ ਇਦਾਂ ਹੀ ਆਪਣਾ ਫੋਨ ਕਰਦੇ। ਆਪਣਾ ਨਾਮ ਇਹ ਦੱਸਾ ਕਿ ਨਾਮ ਉਹਨਾਂ ਭਾਈ ਨੂੰ ਭਾਈ ਨੂੰ ਪਤਾ। ਅੱਜ ਕਿੰਨੇ ਵਜੇ ਦੀ ਘਟਨਾ ਕਿੰਨੇ ਬੰਦੇ ਆਏ ਸੀ? ਇਹ ਕੋਈ 7:30 7:30 7:30 ਵਜੇ ਦੀ ਹੈਗੀ ਹੈ। ਵੀਡੀਓ ਦੇ ਵਿੱਚ ਹੈਗਾ 7:30 ਵਜੇ ਦਾ ਤਿੰਨ ਜਣੇ ਆਏ ਆ। ਤਿੰਨ ਆਏ। ਮੋਟਰਸਾਈਕਲ ਤੇ ਸਵਾਰੀ। नहीं ये दो बार मुंह नगे एक नेगल पेंट है कहीं किस जगह तो एक नेगल प्यार कर रहा है ये पर ली सर उसे नहीं साइड तो आया फिर बाहर सेकर तो दाजिल तो निकल गया बाहर मगर उसी पर गए थे हाँ पाजी गए मगर एक तो वायर किया ना, ना फिर ना फिर पीछे जा के किया कल बराबर निकल गया निकल वांगें सावधी मांग कर � ਉਹਦੇ ਇਹ ਲਿਖਲਪਰਖ ਆਪਣਾ ਕੰਮ ਹੈ ਕਾਰੋਗ ਹੈ ਇਹ ਲਿਖਣ ਦੇ ਬਿਆਨ ਦੇਣਗੇ ਉਹ ਬਈ ਪਕਸ਼ ਵਿੱਚ ਕੀ ਕੰਮ ਹੈ ਗੱਲ ਜੀ ਇਧਰ ਫਰੋਤੀ ਕੋਲ ਆ ਰਹੀ ਹੈ ਦੋ ਤਿੰਨ ਚਾਰ ਪੰਜ ਦਿਨਾਂ ਤੋਂ ਇਹਨੇ 50 ਲੱਖ ਦਾ ਮਾਮਲਾ ਮੇਰੇ ਕੋਲ ਹੈਗਾ ਜੋ ਕਰਨਾ ਕਰ ਲਓ ਮੇਰੇ ਕੋਲ ਪੈਸੇ ਨਹੀਂ ਇਹ ਕਹਿੰਦਾ ਕੋਈ ਤੁਹਾਡੇ ਗੋਲੀਆਂ ਮਾਰੇ ਮੈਂ ਮਾਰੀ ਜਦੋਂ ਮਰਦਾ ਦਿਲ ਕਰਿਆ ਆ ਜਾ ਕੋਈ ਜਲ ਕਿੰਨੇ ਜਾਣੇ ਦੋ ਜਣ ਅਸੀਂ ਦੋ ਇਹਨਾਂ ਨੇ ਵੇਖਿਆ ਮੈਂ ਤੇ ਵੇਖੇ ਨਹੀਂ ਦੋ ਇਹ ਦੋ ਤਿੰਨ ਜਣ ਅਸੀਂ ਵੀਡੀਓ ਤੇ ਆਏ ਹਾਂ ਤੁਸੀਂ ਪੁਲਿਸ ਤੋਂ ਮਰਕੀਟਿੰਗ ਕਰ ਲੋ ਹਾਂ ਪਹਿਲਾਂ ਕਿਤੇ ਪੁਲਿਸ ਪੁਹੇੜ ਦਿੱਤੀ ਕਿੰਨੇ ਵਾਰ ਕੀਤਾ ਉਹਨਾਂ ਦੋ ਵਾਰ ਕੀਤਾ ਅੱਛਾ ਉਹ ਕਿਥੇ ਲਿਖੇ ਫਾਈਲ ਬਾਹਰ ਬਾਹਰ ਲੱਗੇ ਦੇਖੋ ਤੇ ਸ਼ੀਸ਼ਿਆਂ ਦੇ ਸ਼ੀਸ਼ੇ ਟੁੱਟੇ ਦੋ ਇੱਕ ਅੰਦਰ ਵਜਾ ਸਾਇਓ ਅੱਛਾ ਤੇ ਜਵਾਬ ਵੀ ਤੁਸੀਂ ਤੋਂ ਫਾਈਲ ਕਿਤੇ ਹਾਂਜੀ ਜਵਾਬ ਵੀ ਫਾਈਲ ਕੀਤਾ ਮੈਂ ਪਿੱਛੇ ਜਾ ਅੱਛਾ ਤਾਂ ਕਿ ਤੋਂ ਕੀ ਆ ਗਿਆ ਹਾਂਜੀ ਹਾਂਜੀ ਕਿੰਨੇ ਫਾਈਲ ਕੀਤਾ ਤੁਸੀਂ ਮੈਂ ਵੀ ਯਾਦ ਨਹੀਂ ਕਿਨੇ ਮੈਂ ਜਿੰਨੇ ਹੋਏ ਜਿੰਨੇ ਕੱਦ ਦੇ ਵਾਕੇ ਜਿੰਨਾ ਪੂਰਾ ਲੋਰ ਹੀ ਕਰਦੇ ਕਿਨੇ ਫੇਰ ਮਗਰ ਜਾ ਕੇ ਤੇ ਫੇਰ ਉਹ ਭੱਜ ਗਏ ਉਹ ਭੱਜ ਗਏ ਅੰਦਰ ਨਿਕਲ ਕੇ ਅੱਗੇ ਨਿਕਲ ਕੇ ਕੀ ਮੰਗ ਕਰਦੇ ਮੰਗੇ ਕਰਨੇ ਇਨਸਾਫ ਦੀ ਮੰਗ ਕਰਦੇ ਵੀ ਇਹਨਾਂ ਨੂੰ ਭੱਜ ਥੱਲ ਪਾਈ ਦੇ ਇਹਨਾਂ ਨੂੰ ਜਿਹੜੇ ਜੰਗਸਰ ਜਿਹੜੇ ਪ੍ਰੋਤਿਕਾ ਮੰਗਦੇ ਆ ਬੰਦੇ ਆਪਣੀ ਇਥੋਂ ਦੇ ਜਨਿਆਲੇ ਦੇ ਜਿੰਨਾ ਜਿੰਨਾ ਸਾਰਾ ਦਿੱਤਾ ਵੇਰਵਾ ਸਾਰਾ ਸਭ ਕੁਝ ਪਤਾ ਉਹਨਾਂ ਦੇ ਬਾਰੇ ਕੋਈ ਨਹੀਂ ਕਰਾਂਗੇ ਗੱਲਬਾਤ ਚਾਹਾਂ ਅੱਜ ਵੀ ਦੇਖਦੇ ਜਿਹੜੇ ਕੇਜਰੀ ਵਾਲਾ ਉਹਨਾਂ ਨੇ ਅੱਜ ਵੀ ਕਿ ਗ੍ਰੈਂਸਫਰ ਨੂੰ ਕਿਹਾ ਨਹੀਂ ਦਿੱਤੀ ਹੈ ਕੋਈ ਪੰਜਾਬ ਛੱਡ ਦਿਓ ਕੋਈ ਜਿਦਵਨੀ ਸਰ ਇੱਥੇ ਛੱਤ ਤੋੜੋ ਛੱਤ ਉਹ ਐਫਐਸ ਦੇ ਸਾਹ ਕੋਈ ਚਤਾਉਂ ਨਹੀਂ ਉਹਨਾਂ ਨੇ ਕਰਨਾ ਪੱਖ ਨਹੀਂ ਦਵਾਣਾ ਕੋਈ ਨਹੀਂ ਕਰਵਾਣਾ ਅੱਜ ਵਕਤ ਕਰੀਬ 6:30 7 ਵਜੇ ਦਾ ਸ਼ਿਕਰ ਸ਼ਾਮ ਦਾ ਅਸੀਂ ਇਧਰ ਆਉਣ ਲੱਗੇ ਜਦੋਂ ਬਾਜ਼ਾਰ ਨੂੰ ਆਏ ਤੇ ਪਤਾ ਲੱਗਾ ਕਿ ਲਾਲ ਸਿੰਘ ਪੰਸਾਰੀ ਦੀ ਦੁਕਾਨ ਆ ਸ਼ੇਖਪਤੇ ਗੇਟ ਦੇ ਲਾਗੇ ਕਸ਼ਮੀਰੀ ਬਾਜ਼ਾਰ ਚ ਉਹਨਾਂ ਦੀ ਸ਼ਾਪ ਤੇ ਕੋਈ ਨਾਮ ਨੂੰ ਬੰਦੇ ਤਿੰਨ ਬਾਈਕ ਤੇ ਆਏ ਆ ਤੇ ਦੋ ਰੌਮ ਫਾਇਰ ਕੀਤੇ ਤੇ ਉਹਨਾਂ ਦੇ ਜਿਹੜਾ ਕੱਚ ਦਾ ਗਲਾਸ ਲੱਗਾ ਸੀਗਾ ਬਾਹਰ ਦੁਕਾਨ ਦੇ ਬਾਹਰ ਉਹਨੂੰ ਫਾਇਰ ਲੱਗਿਆ ਉਹਦੇ ਨਾਲ ਜਿਹੜਾ ਗਲਾਸ ਆ ਉਹ ਥੱਲੇ ਡਿੱਗਿਆ ਤੇ ਬਚਾਅ ਹੋ ਗਿਆ ਵੈਸੇ ਕੋਈ ਜਾਨੀ ਮਲ ਨਹੀਂ ਨੀ ਇਨਸਾਨ ਨਹੀਂ ਆ ਨਾ ਕਿਸੇ ਨੂੰ ਫਾਇਰ ਲੱਗਾ ਪਰ ਸ਼ਿਸ਼ੀ ਜੀ ਕੇ ਟਾਈਮ ਕੈਮਰੇ ਆਪਣ ਸੰਘਾਰ ਰਹੇ ਤੇ ਦੋਸ਼ੀਆਂ ਦੀ ਭਾਲ ਕਰੇ ਕੀ ਕਾਰਨ ਕੀ ਰਿਹਾ ਵਾ ਜੀ ਗੋਲੀ ਚਲਾਉਣ ਦਾ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸੰ ਥੜਾ ਆਈ ਸੀਗੀ ਪਹਿਲਾਂ ਵੀ ਕੋਈ ਕੇਸ਼ਵ ਨਾਮ ਦਾ ਹੈਗਾ ਵਾ ਸਰੋਣਾ ਨੇ ਸਾਡੇ ਤੋਂ ਰੋਕੀ ਨਹੀਂ ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਅਰਚਾ ਦਰਜ ਕਰਕੇ ਤਰਫੀਸ਼ ਕਰ ਰਹੇ ਹਾਂ ਤੁਹਾਡੇ ਕੋਲ ਪਹਿਲਾਂ ਕੋਈ ਐਫ ਆਈ ਆਰ ਨਹੀਂ ਮੇਰੇ ਮੇਰੇ ਕੋਲ ਨਹੀਂ ਹੈ ਜੀ ਇਹਨਾਂ ਦੇ ਕਹਿਣ ਮੁਤਾਬਕ ਮੇਰੇ ਕੋਲ ਕੋਈ ਕੰਪਲੇਨ ਨਹੀਂ ਸੀ ਆਈ ਇਹਨਾਂ ਦੇ ਕਹਿਣ ਮੁਤਾਬਕ ਕਿ ਸਾਡੇ ਕੋਲ ਗੋਲੀ ਚੱਲੀ ਜੇ ਇਧਰੋਂ ਹਾਂਜੀ ਇਹਨਾਂ ਨੇ ਵੀ ਆਪਣੀ ਸੈਲਫ ਡਿਫੈਂਸ ਫਾਇਰ ਕੀਤੇ ਨੇ ਵਧੀਆ ਕੀਤਾ ਇਹਨਾਂ ਨੂੰ ਨੱਥ ਪੈਣੀ ਚਾਹੀਦੀ ਆ ਬਹੁਤ ਵਧੀਆ ਕੀਤਾ ਇਹਨਾਂ ਨੇ ਵੱਲੋਂ ਕਿੰਨੇ ਫਾਇਰ ਕੀਤੇ ਗਏ మేబీ ਦੱਸਦੇ ਕਰੀਬ ਇਹਨਾਂ ਨੇ ਫੇਰ ਕੀਤੇ ਇਹਨਾਂ ਕੋਲ ਲਾਇਸੈਂਸੀ ਪਿਸਤਲ ਸੀਗਾ ਆਪਾਂ ਉਹ ਫਿਰ ਪਟੇਲ ਚੌਂਕ ਨੂੰ ਨਿਕਲ ਗਏ ਥੋੜਾ ਰਸ਼ ਵੀ ਹੁੰਦਾ ਬਾਜ਼ਾਰ 'ਚ ਇਸ ਕਰਕੇ ਬੰਦੇ ਨੂੰ ਵੇਖਲਾ ਵੀ ਪੈਂਦਾ ਉਹਨਾਂ ਨੇ ਕਿਦੇ ਫੇਰ ਕੀਤੇ ਉਹਨਾਂ ਨੇ ਦੋ ਫੇਰ ਕੀਤੇ ਜੀ ਕਿਹੜੀ ਕਨਵੈਸ ਤੇ ਉੱਪਰ ਆਏ ਸੀ ਉਹ ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋ ਇਹਨਾਂ ਦੇ ਕੀ ਮਤਲਬ ਕਿੰਨੇ ਲੋਕ ਸੀ ਉਹ ਤਿੰਨ ਜਣੇ ਕੀ ਕਰ ਰਹੇ ਸਨ ਅਸੀਂ ਬਸ ਇਹਨਾਂ ਦੇ ਸਟੇਟਮੈਂਟ ਤੇ ਮੁਕਦਮਾ ਦਰਜ ਕਰਕੇ ਤਰਰੀਖਾ ਨੇ ਕੈਮਰੇ ਵੇਖ ਰਹੇ ਬੰਦੇ ਸਾਡੇ ਬੰਦੇ ਘੰਗਾ ਲੈਣੇ ਕੋਈ ਨਹੀਂ ਫਰੋਤੀ ਕੀ ਉਹ ਮੂੰਹ ਬੰਨੇ ਹੋਏ ਹੀ ਇਹਨਾਂ ਦੇ ਮੁਤਾਬਕ 50000 ਰੁਪਏ ਦੀ ਫਰੋਤੀ ਮੰਗੀ ਸੀਗੀ 50000 50 ਲੱਖ ਰੁਪਏ ਦੀ ਸੌਰੀ ਹਾਂਜੀ ਕਿੰਨੀ ਦੇਰ ਹੋ ਗਈ ਇਹ ਕਹਿੰਦੇ ਆ ਮੈਨੂੰ ਅੱਜ ਤੋਂ 10 ਦਿਨ ਪਹਿਲੇ ਵੀ ਕਾਲ ਆਈ ਸੀ ਪਰ ਮੇਰੇ ਧਿਆਨ ਚ ਹੀ ਨਹੀਂ ਹੈਗਾ ਨਾ ਮੈਨੂੰ ਦੱਸਿਆ ਕਿਸੇ ਨੇ ਕੀ ਸਰ ਪਿੰਨੇ ਤੁਹਾਨੂੰ ਦਰਖਾਸਤ ਦਿੱਤੀ ਗਈ ਮੈਂ ਕਹਿ ਰਿਹਾ ਨਹੀਂ ਭਾਜੀ ਮੈਨੂੰ ਦੱਸਿਆ ਨਹੀਂ ਕਿਸੇ ਨੇ ਨਾ ਮੇਰੇ ਇਥੇ ਅਜਾ ਅੱਜ ਹੀ ਦੱਸਿਆ ਉਹਨਾਂ ਨੇ ਹੋ ਸਕਦਾ ਥਾਣੇ ਦੇ ਵਿੱਚ ਦਰਖਾਸ